ਹਾਂਜੀ, ਆਹ ਦੇਖੋ, ਇਹਦੇ ਵਿੱਚ ਪਿਓਰ ਕਾਟਨ ਦੀ ਇਹਦੀ, ਹਾਂ ਦੇਖੋ, ਆਹ ਦੇਖੋ।
ਆਹ ਨਿਸ਼ਾਨੀ ਆ।
ਹਾਂਜੀ।
ਇਹ ਨਿਸ਼ਾਨੀ ਤਾਂ ਪੱਕੀ ਹੁੰਦੀ ਆ ਕੋਟ।
ਇਹ ਕਾਤਰ ਕੱਟ ਕੇ ਤੁਸੀਂ ਇਹਨੂੰ ਜਲਾ ਕੇ ਦੇਖ ਸਕਦੇ ਹੋ, ਸੁਆਹ ਬਣ ਜਾਊਗੀ ਇਹਦੀ ਜੀ।
ਅੱਛਾ ਜੀ, ਮੰਨ ਲਓ।
ਹਾਂਜੀ ਹਾਂਜੀ, ਸਭ ਤੋਂ ਮੇਨ ਨਿਸ਼ਾਨੀ ਹੈ ਕਾਟਨ ਦੀ।
ਹਾਂ।
ਤੁਸੀਂ ਇਹਨੂੰ ਕਟਿੰਗ ਕਰੋ, ਇਹਦੀ ਕਟਿੰਗ ਕਰਕੇ ਤੁਸੀਂ ਇਹਨੂੰ ਜਲਾਓ, ਸੁਆਹ ਬਣ ਜਾਊਗੀ ਜਿਹੜੀ ਪਿਓਰ ਕਾਟਨ ਹੋਊਗੀ ਜੀ। ਜਿਹੜਾ ਪੋਲਿਸਟਰ ਹੋਊਗਾ ਉਹ ਹੋਰ ਵੀ ਇਸ ਤੋਂ ਡੀਪਲੀ ਦੇਖਣਾ ਤੁਸੀਂ ਅਗਰ ਇਹਨੂੰ, ਤਾਂ ਗਰਮ ਤਵਾ ਕਰੋ, ਉਹਦੇ ਉੱਪਰ ਕਾਤਰ ਕੱਢ ਕੇ ਛੱਡ ਦਿਓ।
ਹੂੰ। ਅੱਛਾ ਜੀ,
ਹਾਂਜੀ, ਜੇ ਕਾਟਨ ਹੋਊਗੀ ਤਾਂ ਉਹ ਸੜ ਜਾਊਗੀ, ਮਤਲਬ ਜੇ ਹੋਊਗਾ ਉਹ ਦੂਜਾ ਪੋਲਿਸਟਰ ਤਾਂ ਉਹ ਸ਼ਰਿੰਕ ਹੋ ਜਾਊਗਾ।
ਇਕੱਠਾ ਹੋ ਜਾਊਗਾ।
ਹਾਂਜੀ, ਇਕੱਠਾ ਹੋ ਜਾਊਗਾ ਜੀ। ਅਸੀਂ ਮਤਲਬ ਉਹ ਨਹੀਂ ਹੈਗਾ ਵੀ ਇੱਕ ਵਾਰੀ ਆ ਗਏ, ਚਲੋ ਵੀਡੀਓ ਦੇਖ ਕੇ ਚਲੋ ਹੁਣ ਤਾਂ ਆਪਣੇ ਅੰਡਰ ਜਿਹਨੇ ਜੋ ਮਰਜ਼ੀ ਇਹਨੂੰ ਲਾ ਦਿਓ ਰੇਟ, ਨਾ ਇਹ ਕੰਮ ਨਹੀਂ।
ਨਹੀਂ ਫਸ ਗਏ। ਹਾਂ,
ਦੇਖੋ, ਅਸੀਂ ਦੁਬਾਰਾ ਬੁਲਾਉਣਾ ਹੈ,
ਇੱਥੋਂ ਮਹਿੰਗਾ ਲੱਗਿਆ ਕਿਤੋਂ ਮਰਜ਼ੀ ਲੈ ਲਿਓ, ਜੇ ਇੱਥੋਂ ਸਸਤਾ ਲਿਆ ਫਿਰ ਤਾਂ ਲੈਣਾ ਹੀ ਲੈਣਾ।
ਜਿੱਥੋਂ ਮਰਜ਼ੀ ਲੈਣਾ ਜੀ ਸਾਡੇ ਕੋਲ। ਹਾਂ, ਬਾਕੀ ਕੁਆਲਿਟੀ ਇਹ ਧਿਆਨ ਰੱਖਿਓ, ਜਿੱਦੋਂ ਵੀਡੀਓ 'ਚ ਆ ਰਹੀ ਹੈ, ਐ ਨਾ ਸੋਚਿਓ ਵੀ ਵੀਡੀਓ ਸੈਟਿੰਗ ਕਰਕੇ ਚਮਕ ਲਿਆ ਦੇ ਕੱਪੜੇ, ਐਦਾਂ ਦੀ ਗੱਲਬਾਤ ਨਹੀਂ।
ਹਾਂ।
ਤੁਸੀਂ ਸਾਹਮਣੇ ਦੇਖੋਗੇ ਨਾ, ਰੱਬ ਤੋਂ ਡਰ ਕੇ ਕਹਿੰਦੇ ਆ ਵੀ ਉਦੋਂ ਵੱਧ ਸ਼ਾਈਨਿੰਗ ਆਊ, ਉਦੋਂ ਵੱਧ ਇਹਦੀ ਚਮਕ ਆਊਗੀ ਸਫੈਦੀ, ਇੱਕ ਹੀ ਆਊ ਜੀ, ਸਾਡੀ ਗਾਰੰਟੀ ਹੈ ਇਸ ਗੱਲ ਦੀ।
ਹੂੰ, ਬਿਲਕੁਲ। 19 ਨਹੀਂ 21 ਆਊ। ਠੀਕ ਹੈ ਜੀ, ਉਹ ਮਤਲਬ ਲੱਭ ਹੀ ਲਿਆਂਦਾ।
ਹਾਂਜੀ ਹਾਂ, ਨਾ ਤਾਂ ਇਹ ਕੱਪੜਾ ਖਰਾਬ ਹੋਵੇ ਤੇ ਨਾ ਇਹ ਕੱਪੜਾ ਮਤਲਬ ਇਹ 'ਚ ਵੱਟ ਪੈਣ ਔਰ ਸ਼ਾਈਨਿੰਗ ਔਰ ਗ੍ਰੇਸ ਕੱਪੜੇ ਦੀ।
ਠੀਕ, ਠੀਕ ਹੈ ਜੀ। ਹਾਂ,
ਔਰ ਹਾਂਜੀ ਹਾਂ, ਤੇ ਮੈਂ ਕਹਿੰਦਾ ਦੂਰੋਂ ਪਤਾ ਲੱਗੂਗਾ ਵੀ ਕੋਈ ਕੱਪੜਾ ਪਾਇਆ ਹੈ।
ਆਹ ਚਮਕ ਦੇਖੋ ਦੂਰੋਂ ਪੈਂਦੀ ਆ ਬਾਈ, ਹਨਾ। ਹਾਂ, ਹਰੇਕ ਮੰਗਦਾ ਵੀ ਸਾਡੀ ਜਿਹੜੀ ਪੈਂਟ ਆ ਬੰਦੇ ਦੀ ਮੂਹਰਲੇ ਦੀ ਲੱਤ ਪਾੜ ਦੇ ਵਿੱਚ ਵੱਜ ਕੇ
ਦੇਖੋ,
ਹਾਂਜੀ, ਆਹ ਹੈ ਜੀ, ਆਹ ਹੈ ਜੀ, ਤਲਵਾਰ ਵਾਂਗੂ ਜੀ।
ਹੈ। ਆਹ ਦੇਖੋ ਤਲਵਾਰ ਵਾਂਗੂ।
ਤੇ ਜਦੋਂ ਵੀ ਸਾਡੇ ਕੋਲ ਕੋਈ ਆ ਕੇ ਕਹਿੰਦਾ ਵੀ ਅਸੀਂ ਵੀਡੀਓ ਦੇਖ ਕੇ ਆਏ ਹਾਂ, ਤਾਂ ਸਾਨੂੰ ਇੱਕ ਅਲੱਗ ਟੈਨਸ਼ਨ ਹੁੰਦੀ ਸੀ ਇਸ ਗੱਲ ਦੀ ਵੀ ਯਾਰ ਕੋਈ ਬੰਦਾ ਸਾਡੇ ਕੋਲੋਂ ਨਿਰਾਸ਼ ਹੋ ਕੇ ਨਾ ਜਾਵੇ।
ਹੂੰ ਜੀ
ਮਤਲਬ ਅਸੀਂ ਉਹਨੂੰ ਹਰ ਐਤਬਾਰ ਦੇ ਨਾਲ, ਰੇਟ ਦੇ ਅਕੋਰਡਿੰਗ ਵੀ ਔਰ ਉਹ ਵੀ ਮਤਲਬ ਸਰਵਿਸ ਦੇ ਅਕੋਰਡਿੰਗ ਵੀ, ਹਰ ਐਤਬਾਰ ਨਾਲ ਅਸੀਂ ਉਹਨੂੰ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਦੇਖੋ, ਹੈ ਨਾ, ਤੇ ਰੱਬ ਦਾ ਸ਼ੁਕਰ ਆ ਵੀ ਲੋਕ ਇੱਥੇ ਸਾਡੇ ਕੋਲ ਰਿਵਿਊ ਵੀ ਦੇ ਗਏ ਨੇ, ਬਲਕਿ ਸਾਡੇ ਕੋਲ ਇੱਥੇ ਬੈਠੇ ਬੈਠੇ ਤੁਹਾਨੂੰ ਫੋਨ ਲਾਏ ਨੇ ਕਈ ਬੰਦਿਆਂ ਨੇ ਵੀ ਭਾਜੀ ਤੁਹਾਨੇ ਐਸੇ ਬੰਦੇ ਨੂੰ ਮਿਲਾਇਆ, ਵੀਡੀਓ ਬਣਾਈ ਹੈ, ਵੀ ਬਾਕੀ ਜੈਨੂਅਨ ਬੰਦੇ ਨੇ,
ਜੀ, ਬਿਲਕੁਲ। ਹੂੰ, ਬਹੁਤ ਨੇ। ਹਾਂ, ਮੈਨੂੰ ਬਹੁਤ ਫੋਨ ਹੈ। ਹੂੰ ਹੂੰ
ਫੁੱਲ ਗਾਰੰਟੀ ਹੈ, ਬੂਟ ਉੱਠ ਜਾਵੇ, ਛਿੱਜ ਜਾਵੇ, ਫਿੱਟ ਜਾਵੇ, ਕੁਛ ਵੀ ਹੋ ਜਾਵੇ, ਉਹ ਸਿੱਟ ਜਿਓ, ਨਵੀਂ ਲੈ ਜਿਓ।
ਹਾਂ, ਠੀਕ ਹੈ ਜੀ। ਅੱਛਾ, ਉੱਥੋਂ ਬੱਗ ਵੀ ਮਾਰਨ ਗੇਟ ਤੋਂ ਹੈ।
ਹਾਂ, ਬਾਕੀ ਮਾਰੋ, ਨਵੀਂ ਲੈ ਜਿਓ।
ਇੱਕ ਬਾਈ ਬਾਹਲੀ ਘੈਂਟ ਚੀਜ਼ ਆ ਯਾਰ, ਕਮਾਲ ਕਰੀ ਪਈ ਆ। ਨਾ ਤਾਂ ਉਹ ਕੱਪੜਾ ਮੈਨੂੰ ਲੱਗਦਾ ਫਟੇ, ਨਾ ਉਹਦਾ ਰੰਗ ਫਿੱਟੇ ਤੇ ਨਾ ਉਹ ਚ ਵਲ ਪਵੇ, ਹਨਾ। ਜੇ ਐਂ ਇਕੱਠਾ ਕਰਕੇ ਬੈਗ ਚ ਪਾ ਕੇ ਲੈ ਜਾਓ।
ਜਿਵੇਂ ਮਰਜ਼ੀ ਲੈ ਜੀ।
ਅੱਛਾ, ਕੱਪੜਾ ਸਰੀਰ ਤੇ ਤੁਹਾਡਾ ਪਾਇਆ ਹੋਇਆ ਤੁਹਾਨੂੰ ਨਹੀਂ ਪਤਾ ਲੱਗੂ। ਜਿਵੇਂ ਹੁਣ ਮੂਹਰੇ ਪੂਰੀ ਕੜਾਕੇ ਦੀ ਗਰਮੀ ਪੈਣੀ ਆ ਨਾ, ਕੱਪੜਾ ਪਾਇਆ ਮਹਿਸੂਸ ਨਹੀਂ ਹੋਊਗਾ, ਲਿਖ ਕੇ ਲੈ ਲਓ। ਸਤਿ ਸ਼੍ਰੀ ਅਕਾਲ ਦੋਸਤੋ, Longowalia Gobind Singh ਪੇਜ ਤੇ ਸਵਾਗਤ ਹੈ ਬਾਈ। ਬਾਹਲਾ ਚਾਅ ਚੜ ਗਿਆ ਸੀ ਜਦੋਂ ਮੁਹੰਮਦ ਆਸਿਫ ਜੀ ਨੇ ਫੋਨ ਕੀਤਾ। ਕਾਰਨ ਕੀ ਪਤਾ? ਕਿਉਂਕਿ ਇਹਨਾਂ ਦਾ ਜਦੋਂ ਮੈਂ ਵੀਡੀਓ ਪਾਈ 4 ਕੁ ਮਹੀਨੇ ਪਹਿਲਾਂ, ਇਹਨਾਂ ਦੀ ਵੀਡੀਓ ਦਾ ਇੰਨਾ ਕੁ ਘੈਂਟ ਰਿਜ਼ਲਟ ਆਇਆ, ਬਹੁਤ ਵੀਰਾਂ ਨੇ ਫੋਨ ਕਰ ਕਰਕੇ ਮੈਨੂੰ ਮਤਲਬ ਕਿ ਸਲਾਹਿਆ, ਸਿਫਤ ਕੀਤੀ ਵੀ ਬਾਈ ਤਾਂ ਘੈਂਟ ਬੰਦਿਆਂ ਨਾਲ ਮਿਲਾਤਾ। ਬਾਈ ਦੱਸਿਆ ਕਰੋ ਫੋਨ ਕਰਕੇ, ਘੱਟੋ ਘੱਟ ਕਮੈਂਟ ਕਰਕੇ ਵੀ ਜਿਹੜੀ ਅਸੀਂ ਵੀਡੀਓ ਪਾਉਣੇ ਆ ਉਹਦਾ ਕੀ ਰਿਜ਼ਲਟ ਆ, ਕਿਹੋ ਜਿਹਾ ਤੁਹਾਨੂੰ ਲੱਗਿਆ। ਜਦੋਂ ਬੰਦਾ ਨਾ ਵਧੀਆ ਕੰਮ ਦੀ ਸਿਫਤ ਕਰਦਾ, ਮੈਨੂੰ ਤਾਂ ਬਹੁਤ ਖੁਸ਼ੀ ਹੋਈ ਵੀ ਬਾਈ ਉਹ ਬੰਦਿਆਂ ਦੀ ਵੀਡੀਓ ਪਾ ਕੇ ਤੇ ਤੁਹਾਡੇ ਜਿਹੜੇ ਰਿਪਲਾਈ ਸੀ, ਰਿਵਿਊ ਸੀ, ਉਹ ਸੁਣ ਕੇ ਬਹੁਤ ਵੀਰਾਂ ਨੇ ਇੱਕ ਬੰਗਲੌਰ ਤੋਂ ਵੀ ਫੋਨ ਆਇਆ ਸੀਗਾ। ਹੁਣ ਗਰਮੀ ਦਾ ਸੀਜ਼ਨ ਸ਼ੁਰੂ ਹੋ ਗਿਆ, ਹੁਣ ਤੁਹਾਡੇ ਕੋਲੇ ਗਰਮੀ ਦਾ ਕੱਪੜਾ ਲੈ ਆਏ। ਮਲੇਰਕੋਟਲੇ 'ਚ ਮਸ਼ਹੂਰ ਨੇ। ਹੁਣ ਤਾਂ ਵੀਡੀਓ ਤੋਂ ਬਾਅਦ ਆਲ ਇੰਡੀਆ, ਇੱਥੋਂ ਤੱਕ ਈਵਨ ਕਿ ਫੋਰਨ ਤੋਂ ਵੀ ਫੋਨ ਆਏ ਸੀ ਤੇ ਉੱਥੇ ਵੀ ਮਸ਼ਹੂਰ ਹੋ ਗਏ। ਬਹੁਤ ਕੱਪੜਾ ਵਗ ਗਿਆ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਠੀਕ ਹੈ ਜੀ, ਕੋਈ ਗੱਲ ਨਹੀਂ।
ਅੱਛਾ, ਅੱਜ ਮੈਂ ਆਉਣ ਸਾਰ ਸਾਰਾ ਕੁਝ ਫਰੋਲ ਲਿਆ ਜੀ। ਫਰੋਲਣ ਤੋਂ ਬਾਅਦ ਮੈਂ ਤੈਨੂੰ ਇੱਕ ਗੱਲ ਦੱਸ ਦਾਂਗਾ। ਇੱਕ ਤਾਂ ਸਭ ਤੋਂ ਘੈਂਟ ਕੱਪੜੇ ਦਾ ਰੇਟ ਕਿਹੜੀ ਸੀ ਉਹ ਜੀ? ਕੀ ਰੇਟ ਦੱਸਿਆ ਸੀ ਉਹਨੇ? ਬੜਾ ਸਸਤਾ ਦੱਸਿਆ ਜੀ, ਵੀ ਹੈਰਾਨ ਕਰਨ ਵਾਲਾ ਰੇਟ। ਕੀ ਰੇਟ ਸੀਗਾ, ਕਿਹੜਾ ਕੱਪੜਾ ਸੀ ਉਹ ਜੀ?
ਕਾਟਨ ਦੇ ਅੰਦਰ ਹੀ ਭਾਜੀ, ਕਾਟਨ ਦੇ ਅੰਦਰ ਮਫਤਲਾਲ ਦੀ ਕਾਟਨ ਹੁੰਦੀ ਹੈ ਆਪਣੇ ਕੋਲ, ਬਹੁਤ ਵਧੀਆ ਪਿਓਰ ਕਾਟਨ ਦੇ ਅੰਦਰ ਸਿਰਫ 220 ਰੁਪਏ ਮੀਟਰ ਦੀ ਕੁਆਲਿਟੀ ਹੈ ਜੀ ਕਾਟਨ ਦੇ ਅੰਦਰ।
ਹਾਂ ਹਾਂ ਜੀ, ਠੀਕ ਹੈ ਜੀ। ਹੂੰ, ਅੱਛਾ ਜੀ, ਠੀਕ ਹੈ ਜੀ। ਦਰਸ਼ਕੋ ਜੁੜੇ ਰਹੋ, ਉਹ ਵੀ ਦਿਖਾਵਾਂਗੇ। ਇੱਕ ਬਾਈ ਬਾਹਲੀ ਘੈਂਟ ਚੀਜ਼ ਆ ਯਾਰ, ਕਮਾਲ ਕਰੀ ਪਈ ਆ। ਨਾ ਤਾਂ ਉਹ ਕੱਪੜਾ ਮੈਨੂੰ ਲੱਗਦਾ ਫਟੇ, ਨਾ ਉਹਦਾ ਰੰਗ ਫਿੱਟੇ ਤੇ ਨਾ ਉਹ ਚ ਵਲ ਪਵੇ, ਹਨਾ? ਜੇ ਐਂ ਇਕੱਠਾ ਕਰਕੇ ਬੈਗ 'ਚ ਪਾ ਕੇ ਲੈ ਜਾਓ।
ਹਾਂਜੀ, ਜਿਵੇਂ ਮਰਜ਼ੀ ਲੈ ਜੀ,
ਅੱਛਾ, ਕੱਪੜਾ ਸਰੀਰ ਤੇ ਤੁਹਾਡਾ ਪਾਇਆ ਹੋਇਆ ਤੁਹਾਨੂੰ ਨਹੀਂ ਪਤਾ ਲੱਗੂ। ਜਿਵੇਂ ਹੁਣ ਮੂਹਰੇ ਪੂਰੀ ਕੜਾਕੇ ਦੀ ਗਰਮੀ ਪੈਣੀ ਆ ਨਾ, ਕੱਪੜਾ ਪਾਇਆ ਮਹਿਸੂਸ ਨਹੀਂ ਹੋਊਗਾ। ਲਿਖ ਕੇ ਲੈ ਲਓ, ਤੁਹਾਨੂੰ ਜ਼ਰੂਰ ਢਕੂਗਾ ਪਰ ਤੁਹਾਨੂੰ ਪਾਇਆ ਮਹਿਸੂਸ ਨਹੀਂ ਹੋਣਾ। ਇਹੋ ਜਿਹਾ ਹੀ ਕੱਪੜਾ ਉਹ।
ਬਿਲਕੁਲ ਬਿਲਕੁਲ।
ਅੱਛਾ, ਹੁਣ ਆਹ ਚੀਜ਼ ਦੱਸੋ ਜਿਹੜੀ ਬਾਹਲੀ ਲੰਮੀ ਜਿਹੀ ਲਾਈਨ ਪਾਈ ਹੋਈ।
ਇਹ ਜੀ ਬਸ ਸਪੈਸ਼ਲ ਆਈਟਮ ਹੈ ਇਹ। ਬਹੁਤ ਦੇਰ ਦੀ ਲੋਕਾਂ ਦੀ ਡਿਮਾਂਡ ਸੀਗੀ ਕਿ ਯਾਰ ਖੱਦਰ ਦੇ ਅੰਦਰ ਕੋਈ ਸਪੈਸ਼ਲ ਚੀਜ਼ ਲਿਆਓ, ਸਪੈਸ਼ਲ ਚੀਜ਼ ਲਿਆਓ, ਤਾਂ ਫਿਰ ਅਸੀਂ ਜਮਾਂ ਹੀ ਸਪੈਸ਼ਲ ਲਿਆਂਦੀ ਜੀ ਫਿਰ ਇਹ।
ਅੱਛਾ ਜੀ, ਠੀਕ ਹੈ ਜੀ। ਅੱਛਾ, ਜਮੀ ਸਪੈਸ਼ਲ ਲਿਆਂਦੀ। ਠੀਕ ਹੈ ਜੀ। ਅੱਛਾ, ਇੱਕ ਹੋਰ ਗੱਲ ਜੀ, ਈਦ ਦੇ ਦਿਨ ਵੀ ਮੂਹਰੇ ਆ ਰਹੇ ਨੇ, ਬਹੁਤ ਮਹਾਨਤਾ ਆ ਗਈ ਇਸ ਤਿਉਹਾਰ ਦੇ ਵਿੱਚ।
ਜੀ ਜੀ
ਵੈਸੇ ਸਾਰੇ ਆਪਣੇ ਸਾਰਿਆਂ ਲਈ ਬਹੁਤ ਖੁਸ਼ੀ ਭਰੇ ਦਿਨ ਹੁੰਦੇ ਨੇ, ਤੇ ਉਹਦਾ ਵੀ ਮੇਰੇ ਖਿਆਲ 'ਚ ਹੁਣ ਪੂਰਾ ਸੀਜ਼ਨ ਚੱਲ ਪਿਆ ਹੋਊਗਾ ਨਾ ਪੂਰਾ।
ਬਿਲਕੁਲ ਜੀ। ਮੈਂ ਕਹਿੰਦਾ ਪੂਰਾ ਜੀ ਪੂਰਾ ਲੇਟੈਸਟ ਅਪਡੇਟ ਆਪਾਂ ਨੇ ਕੀਤੀ ਹੈ ਪੂਰੀ ਕਲੈਕਸ਼ਨ ਜੀ।
ਅੱਛਾ ਜੀ,
ਬਾਕੀ ਰੋਜ਼ਾਨਾ ਆਪਣਾ ਕੁਛ ਨਾ ਕੁਛ ਸਟਾਕ ਆ ਰਿਹਾ ਜੀ।
ਅੱਛਾ ਜੀ।
ਡਿਜ਼ਾਈਨਿੰਗ ਕੁੜਤੇ ਪਜਾਮੇ, ਜਿਹੜੇ ਫੈਂਸੀ ਕੁੜਤੇ ਪਜਾਮੇ ਵਾਲਾ ਕਹਿੰਦੇ ਨੇ ਜੀ ਮੁੰਡੇ, ਉਹ ਪਾਉਂਦੇ ਨੇ ਵੱਡੇ ਸ਼ਹਿਰਾਂ 'ਚ, ਬੰਬੇ ਵਗੈਰਾ, ਦਿੱਲੀ ਵਗੈਰਾ, ਜਿਵੇਂ ਵੱਡੇ ਸ਼ਹਿਰਾਂ ਲੋਕ ਉਰੇ ਸੋਚਦੇ ਹੁੰਦੇ ਨੇ ਵੀ ਇਹ ਖਾਸ ਸਾਡੇ ਸ਼ਹਿਰ ਦੇ ਅੰਦਰ ਵੀ ਇਹ ਚੀਜ਼ਾਂ ਮਿਲ ਜਾਣ, ਅਤੇ ਅਸੀਂ ਸਪੈਸ਼ਲ ਉਹ ਚੀਜ਼ਾਂ ਅਸੀਂ ਲੈ ਕੇ ਆ ਰਹੇ ਹਾਂ ਆਹਿਸਤਾ ਆਹਿਸਤਾ ਅਤੇ ਲੋਕਾਂ ਦੇ ਸਾਹਮਣੇ ਪੇਸ਼ ਕਰ ਰਹੇ ਹਾਂ ਉਹ ਚੀਜ਼ਾਂ ਜੀ।
ਹੂੰ ਹੂੰ, ਠੀਕ ਹੈ। ਹੂੰ, ਮੰਨ ਲਓ ਇਹ ਆ ਵੀ ਇਕੱਲਾ ਜਿਹੜਾ ਵੀਡੀਓ 'ਚ ਦਿਖਾਵਾਂਗੇ ਉਹ ਨਹੀਂ, ਹੋਰ ਵੀ ਬਹੁਤ ਕੁਝ ਮਿਲੂਗਾ।
ਡੇਲੀ ਜੀ, ਡੇਲੀ ਡੇਲੀ ਨਵੀਆਂ ਆਈਟਮਾਂ ਆਉਂਦੀਆਂ ਨੇ ਆਪਣੇ ਕੋਲ।
ਹਾਂ, ਡੇਲੀ ਨਵੀਂ ਨਵੀਂ ਚੀਜ਼ ਆਊਗੀ। ਅੱਛਾ, ਇਹ ਸਪੈਸ਼ਲ ਕਿਵੇਂ ਆ ਜੀ?
ਇਹ ਸਪੈਸ਼ਲ ਇੱਕ ਕਮਾਲਿਆ ਖੱਦਰ ਹੈ ਸਰ ਇਹ।
ਅੱਛਾ ਜੀ।
ਹਾਂਜੀ, ਠੀਕ ਹੈ।
ਅੱਛਾ, ਇਹ ਖੱਦਰ ਮਤਲਬ ਆਹ ਵਾਹ ਜੀ ਵਾਹ, ਕੱਪੜਾ ਵੀ ਘੈਂਟ ਆ ਜੀ, ਪਤਾ ਲੱਗਦਾ ਹੱਥ ਲਾ ਕੇ। ਦੇਖੋ ਦਰਸ਼ਕੋ, ਮੈਂ ਪਤਾ ਆਪ ਦੇਖ ਸਕਦਾਗਾ, ਤੁਹਾਨੂੰ ਤਾਂ ਆਪ ਹੀ ਦੇਖਣਾ ਪਊਗਾ ਹੱਥ ਲਾ ਕੇ ਤਾਂ, ਜੇ ਦੇਖਣ ਵਾਲੀ ਗੱਲ ਆ ਨਾ, ਪਰ ਚੀਜ਼ ਆ ਉਧਰ।
ਇਹ ਜੱਟ ਕਿਨਾਰੀ ਕਹਿੰਦੇ ਨੇ ਜੀ ਇਹਨੂੰ।
ਅੱਛਾ ਜੀ,
ਹਾਂਜੀ, ਆਹ ਦੇਖੋ ਇਹਦੇ ਵਿੱਚ ਪਿਓਰ ਕਾਟਨ ਦੀ ਇਹਦੀ, ਹਾਂ ਦੇਖੋ, ਆਹ ਦੇਖੋ।
ਆਹ ਨਿਸ਼ਾਨੀ ਆ, ਇਹ ਨਿਸ਼ਾਨੀ ਤਾਂ ਪੱਕੀ ਹੁੰਦੀ ਆ ਕੋਟ।
ਹਾਂਜੀ, ਇਹ ਕਾਤਰ ਕੱਟ ਕੇ ਤੁਸੀਂ ਇਹਨੂੰ ਜਲਾ ਕੇ ਦੇਖ ਸਕਦੇ ਹੋ, ਸੁਆਹ ਬਣ ਜਾਊਗੀ ਇਹਦੀ ਜੀ।
ਅੱਛਾ ਜੀ, ਮੰਨ ਲਓ ਹਾਂ,
ਹਾਂਜੀ ਹਾਂਜੀ, ਸਭ ਤੋਂ ਮੇਨ ਨਿਸ਼ਾਨੀ ਹੈ ਕਾਟਨ ਦੀ। ਤੁਸੀਂ ਇਹਨੂੰ ਕਟਿੰਗ ਕਰੋ, ਇਹਦੀ ਕਟਿੰਗ ਕਰਕੇ ਤੁਸੀਂ ਇਹਨੂੰ ਜਲਾਓ, ਸੁਆਹ ਬਣ ਜਾਊਗੀ ਜਿਹੜੀ ਪਿਓਰ ਕਾਟਨ ਹੋਊਗੀ ਜੀ। ਜਿਹੜਾ ਪੋਲਿਸਟਰ ਹੋਊਗਾ ਉਹ ਹੋਰ ਵੀ ਇਸ ਤੋਂ ਡੀਪਲੀ ਦੇਖਣਾ ਤੁਸੀਂ ਅਗਰ ਇਹਨੂੰ, ਤਾਂ ਗਰਮ ਤਵਾ ਕਰੋ, ਉਹਦੇ ਉੱਪਰ ਕਾਤਰ ਕੱਢ ਕੇ ਛੱਡ ਦਿਓ।
ਹੂੰ, ਅੱਛਾ ਜੀ,
ਹਾਂਜੀ, ਜੇ ਕਾਟਨ ਹੋਊਗੀ ਤਾਂ ਉਹ ਸੜ ਜਾਊਗੀ, ਮਤਲਬ ਜੇ ਹੋਊਗਾ ਉਹ ਦੂਜਾ ਪੋਲਿਸਟਰ ਤਾਂ ਉਹ ਸ਼ਰਿੰਕ ਹੋ ਜਾਊਗਾ।
ਇਕੱਠਾ ਹੋ ਜਾਊਗਾ।
ਹਾਂਜੀ, ਇਕੱਠਾ ਹੋ ਜਾਊਗਾ ਜੀ ਉਹ।
ਲਓ ਜੀ, ਗੱਲ ਇਹ ਆ ਵੀ ਜਿਹੜੀ ਮਰਜ਼ੀ ਕਸੌਟੀ ਤੇ ਪਰਖ ਲਿਓ, ਖਰਾ ਉਤਰਨਾ ਖੱਦਰ ਹੈ ਜੀ, ਉਹ ਖੱਦਰ ਆ ਇਹ।
ਹਾਂਜੀ ਹਾਂਜੀ, ਬਿਲਕੁਲ ਜੀ।
ਅੱਛਾ, ਇੱਕ ਤੁਸੀਂ ਹੋਰ ਗੱਲ ਕਹੀ ਸੀ ਰਾਗੀ ਸਾਹਿਬਾਨਾਂ ਵਾਲੀ, ਪਰ ਉੱਥੋਂ ਲੈ ਆਓ ਗੱਲ, ਫਿਰ ਆਪਾਂ ਉੱਥੇ ਸ਼ੁਰੂ ਕਰ ਲਈਏ।
ਹਾਂਜੀ ਹਾਂਜੀ।
ਕਿਹੜਾ ਕੱਪੜਾ ਜੀ ਉਹ?
ਉਹ ਵੀਰ ਜੀ ਕਈ ਵਾਰ ਸਾਡੇ ਕੋਲ ਫੋਨ ਵੀ ਆਏ, ਯਾਰ ਕੋਈ ਸਾਨੂੰ ਸਪੈਸ਼ਲ ਚੀਜ਼ ਦੇਵੋ ਤਾਂ ਕਿ ਸਾਡੇ ਕੋਲ ਲਾਈਫ ਵੀ ਉਹਦੀ ਅੱਛੀ ਹੋਵੇ ਕੱਪੜੇ ਦੀ ਔਰ ਲੁੱਕ ਵਾਈਜ਼ ਵੀ ਇੱਦਾਂ ਹੋਵੇ ਕੱਪੜਾ ਵੀ ਅਗਲਾ ਦੂਰੋਂ ਹੀ ਦੇਖ ਕੇ ਕਹੇ ਵੀ ਯਾਰ ਵਾਕਈ ਕੱਪੜਾ ਪਾਇਆ ਹੈ ਰਾਗੀ ਸਾਹਿਬ ਨੇ।
ਹਾਂ ਜੀ, ਬਾਕੀ ਬਾਕਮਾਲ ਆ।
ਔਰ ਬਾਕੀ ਭਾਈ ਉਹ ਉਹਨਾਂ ਦਾ ਇੱਕ ਸਟੇਟਸ, ਉਹਨਾਂ ਦਾ ਇੱਕ ਜਿਹੜਾ ਮਰਤਬਾ ਉਹ ਉਸ ਉਹਦਾ ਉੱਚਾ ਹੁੰਦਾ, ਤਾਂ ਉਹ ਲੱਗਣੇ ਵੀ ਇੰਨੇ ਸੋਹਣੇ ਚਾਹੀਦੇ ਨੇ ਜੀ ਉਹ ਸਾਹਿਬਾਨ।
ਬਿਲਕੁਲ ਜੀ, ਹਾਂਜੀ ਹਾਂ, ਬਿਲਕੁਲ ਹਾਂਜੀ ਹਾਂ।
ਤਾਂ ਉਹਦੇ ਵਾਸਤੇ ਅਸੀਂ ਸਪੈਸ਼ਲ ਮੈਂ ਚੀਜ਼ਾਂ ਬਹੁਤ ਦੇਰ ਦਾ ਮੈਂ ਭਾਲ 'ਚ ਸੀਗਾ, ਇਹ ਸਾਰੀ ਆਈਟਮਾਂ ਅਸੀਂ ਉਹਨਾਂ ਵਾਸਤੇ ਲਿਆਂਦੀਆਂ ਨੇ।
ਆਹ ਜੀ, ਠੀਕ ਹੈ ਜੀ, ਮਤਲਬ ਲੱਭ ਹੀ ਲਿਆਂਦਾ।
ਹਾਂਜੀ ਹਾਂ, ਨਾ ਤਾਂ ਇਹ ਕੱਪੜਾ ਖਰਾਬ ਹੋਵੇ ਅਤੇ ਨਾ ਇਹ ਕੱਪੜਾ ਮਤਲਬ ਇਹ 'ਚ ਵੱਟ ਪੈਣ ਔਰ ਸ਼ਾਈਨਿੰਗ ਔਰ ਗ੍ਰੇਸ ਕੱਪੜੇ ਦੀ।
ਠੀਕ ਠੀਕ ਹੈ ਜੀ। ਹਾਂ, ਆਹ ਚਮਕ ਦੇਖੋ ਦੂਰੋਂ ਪੈਂਦੀ ਆ ਬਾਈ, ਹਨਾ।
ਔਰ ਹਾਂਜੀ ਹਾਂ, ਅਤੇ ਮੈਂ ਕਹਿੰਦਾ ਦੂਰੋਂ ਪਤਾ ਲੱਗੂਗਾ ਵੀ ਕੋਈ ਕੱਪੜਾ ਪਾਇਆ ਹੈ।
ਹਾਂ, ਲੈ ਵੀ ਹੁਣ ਬਈ ਜਿਹੜੇ ਵੀਰਾਂ ਨੇ ਘਰੇ ਪਾਠ ਕਰਾਉਣਾ, ਅਖੰਡ ਪਾਠ ਸਾਹਿਬ, ਸਹਿਜ ਪਾਠ ਸਾਹਿਬ, ਬਾਬਾ ਜੀ ਹੁਣਾਂ ਨੂੰ ਆਹ ਦਿਓ ਕੱਪੜਾ, ਹਨਾ।
ਦੇਖੋ
ਇਹਨਾਂ ਤੋਂ ਫੋਨ ਕਰਕੇ ਪੁੱਛ ਲਓ ਜੇ ਨਹੀਂ ਲੈਣਾ। ਇਹ ਨਹੀਂ ਹੈਗਾ ਜ਼ਰੂਰੀ ਤਾਂ ਨਹੀਂ ਵੀ ਅਸੀਂ ਇਹ ਨਹੀਂ ਤੁਹਾਨੂੰ ਕਹਿੰਦੇ ਧੱਕੇ ਨਾਲ ਵੀ ਇਹਨਾਂ ਤੋਂ ਖਰੀਦੋ। ਇਹਨਾਂ ਤੋਂ ਪੁੱਛ ਲਓ ਭਾਈ ਸਿੰਘ ਸਾਹਿਬਾਨ ਵਾਲਾ ਕੱਪੜਾ ਕਿਹੜਾ ਤੁਹਾਡੇ ਕੋਲੇ, ਕੀ ਰੇਟ ਆ, ਮਾਰਕੀਟ ਚੋਂ ਪਤਾ ਕਰ ਲਿਓ, ਹਨਾ ਜੀ।
ਬਿਲਕੁਲ ਜੀ ਬਿਲਕੁਲ, ਪਹਿਲਾਂ ਤਾਂ ਮਿਲਣਾ ਹੀ ਨਹੀਂ ਜੀ ਇਹ ਚੀਜ਼,
ਜੇ ਤੁਹਾਨੂੰ ਹਾਂ ਨਾ, ਬਾਕੀ ਜੇ ਮੈਂ ਇੱਥੋਂ ਮਹਿੰਗਾ ਲੱਗਿਆ ਕਿਤੋਂ ਮਰਜ਼ੀ ਲੈ ਲਿਓ, ਜੇ ਇੱਥੋਂ ਸਸਤਾ ਲਿਆ ਫਿਰ ਤਾਂ ਲੈਣਾ ਹੀ ਲੈਣਾ।
ਜਿੱਥੋਂ ਮਰਜ਼ੀ ਲੈਣਾ ਜੀ ਸਾਡੇ ਕੋਲ। ਹਾਂ, ਬਾਕੀ ਕੁਆਲਿਟੀ ਇਹ ਧਿਆਨ ਰੱਖਿਓ, ਜਿੱਦੋਂ ਵੀਡੀਓ 'ਚ ਆ ਰਹੀ ਹੈ ਐਂ ਨਾ ਸੋਚਿਓ ਵੀ ਵੀਡੀਓ ਸੈਟਿੰਗ ਕਰਕੇ ਚਮਕ ਲਿਆ ਦੇ ਕੱਪੜੇ, ਇੱਦਾਂ ਦੀ ਗੱਲਬਾਤ ਨਹੀਂ।
ਹਾਂ
ਤੁਸੀਂ ਸਾਹਮਣੇ ਦੇਖੋਗੇ ਨਾ, ਰੱਬ ਦੇ ਡਰ ਕੇ ਕਹਿੰਦੇ ਆ ਵੀ ਉਦੋਂ ਵੱਧ ਸ਼ਾਈਨਿੰਗ ਆਊ, ਉਦੋਂ ਵੱਧ ਇਹਦੀ ਚਮਕ ਆਊਗੀ, ਸਫੈਦੀ ਇੱਕ ਹੀ ਆਊ ਜੀ, ਸਾਡੀ ਗਾਰੰਟੀ ਹੈ ਇਸ ਗੱਲ ਦੀ।
ਬਿਲਕੁਲ, 19 ਨਹੀਂ 21 ਆਊ। ਠੀਕ ਹੈ ਜੀ, ਓਕੇ ਜੀ। ਲਓ ਜੀ, ਐਂ ਟੇਢਾ ਕਰਕੇ ਦਿਖਾ ਦਿਓ, ਕੈਮਰੇ 'ਚ ਨਹੀਂ ਜਿੰਨਾ ਮੈਂ ਚਮਕ ਦੇਖ ਰਿਹਾ, ਸ਼ਾਇਦ ਕੈਮਰੇ 'ਚ ਨਾ ਦੇਖੇ।
ਹਾਂਜੀ ਲਓ
ਆਹ ਦੇਖੋ ਜੀ। ਅੱਛਾ, ਬਲ ਨਹੀਂ ਪੈਂਦਾ ਚਾਹੇ।
ਲਚਕ ਵਾਲਾ ਕੱਪੜਾ ਜੀ, ਬਹੁਤ ਫਾਈਨ ਕੁਆਲਿਟੀ ਹੈ। ਇਹਦੇ ਵਿੱਚ ਹੀ ਅਗਰ ਥੋੜ੍ਹੀ ਜਿਹੀ ਹਾਈ ਲਾਈਟ ਵੇਟ ਕੁਆਲਿਟੀ ਹੈ, ਜਿੱਦਾਂ ਇਹ ਥੋੜ੍ਹਾ ਬੇਸ ਇਹਦਾ ਹੈਵੀ ਹੈ, ਅਤੇ ਇਹਦੇ ਵਿੱਚ ਇੱਕ ਆਹ ਕੁਆਲਿਟੀ ਸਾਡੇ ਲੈ ਕੇ ਆਂਦੀ ਹੈ ਨਵੀਂ।
ਹਾਂ,
ਇਹ ਸਾਰੀ ਇੰਪੋਰਟਡ ਪੈਕਿੰਗ ਹੈ ਜੀ ਔਰ ਸਾਰਾ ਬਾਹਰਲਾ ਕੱਪੜਾ ਜੀ ਇਹ।
ਅੱਛਾ ਜੀ।
ਹਾਂਜੀ ਹਾਂਜੀ, ਇਹ ਲਓ ਦੇਖੋ ਕੱਪੜਾ, ਇਹਦੀ ਦੇਖੋ ਗ੍ਰੇਸ ਕੱਪੜੇ ਦੀ, ਪੂਰੀ ਲੁੱਕ ਵਾਈਜ਼ ਐਂਡ ਕੱਪੜਾ ਜੀ ਪੂਰਾ।
ਲਓ
ਲਓ
ਲੈ ਵੀ ਸੱਜਣੋ, ਨਿਗਾਹ ਮਾਰ ਲਓ ਸਾਰਾ ਐਨ ਪੂਰੀ ਤਸੱਲੀ। ਵੀਡੀਓ 'ਚ ਤਾਂ ਨਹੀਂ ਕਰਾ ਸਕਦੇ, ਵੀਡੀਓ 'ਚ ਤਾਂ ਤੁਹਾਨੂੰ ਇਹ ਦੱਸ ਸਕਦੇ ਆ ਭਾਈ ਸਿਰਾ ਗਾ। ਠੀਕ ਹੈ ਜੀ, ਐਨ ਘੈਂਟ ਗੱਲਬਾਤ ਆ।
ਓਕੇ ਰਿਪੋਰਟ ਜੀ ਬਿਲਕੁਲ। ਹਾਂਜੀ ਹਾਂਜੀ ਹਾਂਜੀ,
ਅੱਛਾ, ਰੇਟ ਰੂਟ ਤਾਂ ਨਹੀਂ ਕੋਈ ਬਾਹਲਾ ਹੈਗਾ ਜੀ?
ਮੈਂ ਕਹਿੰਦਾ ਜੀ ਬਹੁਤ ਅੱਛਾ ਰੇਟ ਹੋਊਗਾ, ਬਹੁਤ ਨਰਮ ਰੇਟ ਹੋਊਗਾ ਆਪਣਾ। ਕੋਈ ਦੇਖੋ ਅਸੀਂ ਪਹਿਲਾਂ ਵੀ ਦੇਖੋ ਲੋਕ ਆਏ ਨੇ ਸਾਡੇ ਕੋਲ ਔਰ ਰਿਵਿਊ ਵੀ ਅੱਛੇ ਦੇ ਕੇ ਗਏ ਨੇ। ਅਸੀਂ ਮਤਲਬ ਉਹ ਨਹੀਂ ਹੈਗਾ ਵੀ ਇੱਕ ਵਾਰੀ ਆ ਗਏ ਚਲੋ ਵੀਡੀਓ ਦੇਖ ਕੇ ਚਲੋ ਹੁਣ ਤਾਂ ਆਪਣੇ ਅੰਡਰ ਜਿਹਨੇ ਜੋ ਮਰਜ਼ੀ ਇਹਨੂੰ ਲਾ ਦਿਓ ਰੇਟ, ਨਾ ਇਹ ਕੰਮ ਨਹੀਂ।
ਵੀ ਫਸ ਗਏ। ਹਾਂ,
ਦੇਖੋ ਅਸੀਂ ਦੁਬਾਰਾ ਬੁਲਾਉਣਾ ਪਹਿਲਾਂ ਵੀ।
ਪੱਕੀ ਦੁਕਾਨਦਾਰੀ ਬਣਨੀ ਆ।
ਹਾਂਜੀ ਹਾਂ, ਹੁਣ ਸਾਡੇ ਕੋਲ ਜਗਰਾਉਂ ਤੋਂ ਦੂਰੋਂ ਦੂਰੋਂ ਕਸਟਮਰ ਮੈਂ ਕਹਿੰਦਾ ਦੁਬਾਰਾ ਤਾਰੀਫ ਕਰਕੇ ਆਏ ਨੇ ਵੀ ਯਾਰ ਤੁਹਾਡੇ ਰੇਟ ਵੀ ਔਰ ਮਤਲਬ ਓਕੇ ਹੋਊਗਾ।
ਹਾਂ, ਠੀਕ ਹੈ, ਓਕੇ ਜੀ। ਲਓ ਹੁਣ ਤਾਂ ਜੀ ਬਾਹਰਲੇ ਆਏ ਤਾਂ ਹੈਗੇ ਨੇ, ਪਰ ਮੈਨੂੰ ਲੱਗਦਾ ਹੁਣ ਬਾਹਲੇ ਜ਼ਿਆਦੇ ਆਉਣਗੇ ਬਾਹਰਲੇ।
ਈਦ ਵਾਲੀ ਕਲੈਕਸ਼ਨ ਜੀ
ਆਹ ਵੱਖਰਾ ਹੀ ਕੱਪੜਾ।
ਬਿਲਕੁਲ ਵੱਖਰਾ ਜੀ ਇਹ।
ਹਾਂ ਜੀ,
ਦੇਖੋ ਕੁਛ ਇਹ ਕੱਪੜੇ ਨਾ ਸਾਡੇ ਸਪੈਸ਼ਲੀ ਜਿਵੇਂ ਈਦ ਦੇ ਹੁੰਦੇ ਤਿਉਹਾਰ ਹੁੰਦੇ ਨੇ ਜਾਂ ਕੋਈ ਊਂ ਵਿਆਹ ਸ਼ਾਦੀ ਤੋਂ ਉੱਪਰ ਸਪੈਸ਼ਲ, ਜਿਵੇਂ ਦਿੱਲੀ ਵਾਲੇ ਤੋਂ ਦੇਖੇ ਹੋਣਗੇ, ਬਹੁਤ ਸੋਹਣੇ ਸੋਹਣੇ ਬਣੇ ਬੈਠੇ ਹੁੰਦੇ ਨੇ, ਮਤਲਬ ਦੁਕਾਨਾਂ ਦੇ ਉੱਪਰ, ਸ਼ੋਰੂਮਾਂ ਦੇ ਉੱਪਰ ਕੱਪੜੇ ਪਾਈ ਮਾਵੇ ਵਾਲੇ ਕੱਪੜੇ ਜੀ।
ਹਾਂਜੀ ਹਾਂਜੀ, ਬਿਲਕੁਲ।
ਇਹ ਪਰ ਡਿਜ਼ਾਈਨਿੰਗ ਬਣੀ ਹੈ, ਜੈਕਾਰਡ ਡਿਜ਼ਾਈਨਿੰਗ ਕਹਿੰਦੇ ਨੇ। ਇਹ ਕੱਪੜੇ ਦੇ ਵਿੱਚ ਹੀ ਡਿਜ਼ਾਈਨ ਬਣਿਆ ਹੋਇਆ ਜੀ ਇਹ।
ਓਕੇ ਜੀ, ਠੀਕ ਹੈ ਜੀ,
ਇਹਦੇ ਵਿੱਚ ਬਹੁਤ ਸਾਰੀ ਕਲੈਕਸ਼ਨ ਹੋ ਗਈ ਆਪਣੇ ਕੋਲ। ਮੇਰੇ ਕੋਲ ਡੇਲੀ ਡੇਲੀ ਇਹਦੇ ਵਿੱਚ ਨਵੇਂ ਨਵੇਂ ਡਿਜ਼ਾਈਨ ਆਉਂਦੇ ਨੇ ਔਰ ਨਵੀਂ ਨਵੀਂ ਕੁਆਲਿਟੀਆਂ ਆਉਂਦੀਆਂ ਨੇ।
ਓਕੇ ਜੀ,
ਔਰ ਤੁਸੀਂ ਮਤਲਬ ਕਹਿਣਾ ਜਿਹਨੇ ਪਾ ਲਿਆ ਕੱਪੜਾ ਉਹਨੂੰ ਲੋਕ ਪੁੱਛਣਗੇ ਵੀ ਯਾਰ ਕਿੱਥੋਂ ਲੈ ਕੇ ਆਉਂਦੇ ਨੇ, ਇੰਨੀ ਸ਼ਾਨਦਾਰ ਕੁਆਲਿਟੀ ਹੈ, ਵਾਈਟਨੈਸ ਇਹਦੀ ਔਰ ਕੁਆਲਿਟੀ ਵੀ।
ਠੀਕ ਹੈ ਜੀ, ਓਕੇ ਓਕੇ, ਠੀਕ ਹੈ ਜੀ। ਸਰ, ਇਹਦਾ ਰੇਟ ਦੱਸ ਦਿਓ ਜੀ।
ਇਹਦਾ ਰੇਟ ਜੀ ਸਿਰਫ ਇਹਦਾ 280 ਰੁਪਏ ਮੀਟਰ ਹੈ ਜੀ ਇਹ।
ਆਹਾ ਜੀ, ਲੈ ਵੀ ਮਿੱਤਰੋ, ਸਿਰੇ ਦਾ ਕੱਪੜਾ ਬਹੁਤ ਸਸਤਾ।
ਹਾਂਜੀ, 280 ਰੁਪਏ ਮੀਟਰ ਜੀ। ਹਾਂਜੀ।
ਜੇ ਕੁੜਤੇ ਪਜਾਮੇ ਦੀ ਗੱਲ ਕਰੀਏ, ਮੇਰੇ ਖਿਆਲ ਚ 5.5 ਮੀਟਰ ਲੱਗੂਗਾ ਜੀ।
ਨਹੀਂ ਨਹੀਂ ਨਹੀਂ, 5.5 ਮੀਟਰ ਜੀ, ਇਹ ਤਾਂ ਆਪਾਂ ਫਾਇਦਾ ਵਾਲੀ ਚੀਜ਼ ਹੈ ਜੀ, ਬਹੁਤ ਪਿਆਰੀ ਚੀਜ਼ ਹੈ ਇਹ।
ਹਾਂ, 3.5 ਮੀਟਰ।
ਸਿਰਫ 3.5 ਮੀਟਰ ਕੱਪੜਾ ਜੀ। ਹਾਂਜੀ, ਵੱਡੇ ਪੰਨੇ ਦਾ।
ਲਓ ਜੀ, ਲਓ ਜੀ, ਲਓ ਜੀ, ਫਿਰ ਤਾਂ ਬਹੁਤ ਸਹੀ ਰੇਟ 'ਚ ਪਊਗਾ।
ਹਾਂਜੀ
ਆਹ ਆ ਗਿਆ ਉਹ ਕੱਪੜਾ ਹਨਾ ਜੀ, ਜਿਹੜਾ ਬਾਹਰਲੇ ਬਹੁਤ ਪਸੰਦ ਕਰਦੇ ਨੇ। ਕਾਰਨ ਕੀ ਆ, ਇਹਨੂੰ ਜਿੱਥੇ ਮਰਜ਼ੀ ਐਂ ਕਰਕੇ ਲੈ ਜਾਓ, ਜਦੋਂ ਕੱਢ ਕੇ ਉੱਥੇ ਐਂ ਝਾੜ ਕੇ ਪਾਓਗੇ, ਜੇ ਇੱਕ ਵਾਰ ਰਹਿ ਗਿਆ ਤਾਂ ਕਹਿ ਦਿਓ। ਇਹ ਉਹੀ ਆ ਜਿਹੜਾ ਪਿੰਡੇ ਤੇ ਨਹੀਂ ਪਤਾ ਲੱਗਦਾ ਪਾਇਆ ਹਨਾ ਜੀ।
ਹਾਂਜੀ ਹਾਂਜੀ, ਬਿਲਕੁਲ ਜੀ।
ਅੱਛਾ, ਇੱਕ ਹੋਰ ਖਾਸੀਅਤ ਦੱਸੋ ਇਹਦੀਆਂ ਕੀ ਨੇ ਜੀ?
ਇਹ ਜੀ ਵੀਰ ਜੀ, ਇੱਕ ਤਾਂ ਇਹਦੀ ਕੁਆਲਿਟੀ ਇਹ ਹੈ ਕਿ ਇਹ ਵਾਸ਼ਿੰਗ ਆਸਾਨੀ ਨਾਲ ਹੋ ਜਾਂਦਾ। ਇਹ 'ਚ ਮੈਲ, ਜਿਵੇਂ ਆਪਾਂ ਕਹਿੰਦੇ ਹਾਂ ਪੰਜਾਬੀ 'ਚ, ਕਾਟਨ ਦੇ ਕੱਪੜੇ ਹੱਡ ਮੈਲ ਪੈ ਗਿਆ ਯਾਰ, ਉਹੀ ਭਿੱਦਾ ਜਿਹਾ ਹੋ ਗਿਆ, ਉਹੀ ਗ੍ਰੇਸ ਹੀ ਖਤਮ ਹੋ ਗਈ ਕੱਪੜੇ ਦੀ, ਇੰਨੇ ਪੈਸੇ ਵੀ ਲਾਏ।
ਅੱਛਾ ਜੀ। ਹੂੰ ਹੂੰ ਠੀਕ ਹੈ ਜੀ।
ਇਹਦੀ ਉਹ ਗੱਲਬਾਤ ਨਹੀਂ। ਇਹਨੂੰ ਤਾਂ ਮਤਲਬ ਤੁਸੀਂ ਮਾੜਾ ਜਿਹਾ ਸਰਫ ਪਾ ਕੇ ਜਾਂ ਕੁਛ ਵੀ ਕੈਮੀਕਲ ਪਾ ਕੇ ਧੋਵੋਗੇ, ਬਿਲਕੁਲ ਸਾਫ਼ ਹੋ ਜਾਊਗਾ, ਇੱਦਾਂ ਹੀ ਚਮਕਦਮ ਕਰੂਗੀ ਕੱਪੜੇ ਦੀ ਇਹਦੀ।
ਓਕੇ, ਚਮਕ ਨਹੀਂ ਜਾਂਦੀ ਹੈ।
ਹਾਂਜੀ, ਚਮਕ ਵੱਟ ਨਹੀਂ ਪੈਂਦੇ ਹੈਗੇ ਔਰ ਲਾਈਟ ਵੇਟ ਹੈ।
ਹਾਂ।
ਹਾਂਜੀ, ਔਰ ਜਿੱਦਾਂ ਪਹਿਲਾਂ ਜੈਪਨੀਜ਼ ਦੂਸਰਾ ਕੱਪੜਾ ਇੱਕ ਆਉਂਦਾ ਹੈਵੀ ਦੇ ਅੰਦਰ, ਠੀਕ ਹੈ, ਤੇ ਉਹਦੀ ਰੇਂਜ ਵੀ ਕਾਫੀ ਅਪ ਹੁੰਦੀ ਹੈ, 1300-1400 ਰੁਪਏ ਮੀਟਰ ਦਿੰਦੇ ਨੇ ਮਾਰਕੀਟ ਦੇ ਅੰਦਰ।
ਹੂੰ ਹੂੰ ਠੀਕ ਹੈ ਜੀ।
ਖੈਰ ਆਪਣਾ ਤਾਂ ਰੇਟ ਉਹਦਾ ਵੀ ਘੱਟ ਸੀ, ਤੇ ਉਹਦੇ ਨਾਲੋਂ ਇਹ ਮਤਲਬ ਕੱਪੜਾ ਹੌਲਾ ਵੀ ਹੈ ਥੋੜ੍ਹਾ ਜਿਹਾ, ਤੇ ਦੂਸਰਾ ਹੈਗਾ ਇਹ 'ਚ ਮਤਲਬ ਗ੍ਰੇਸ ਵੀ ਇਹਦੀ ਜ਼ਿਆਦਾ ਆਉਂਦੀ ਹੈ ਇਹਦੀ।
ਜ਼ਿਆਦਾ ਟੌਰ ਤਾਂ ਪਏ ਦੀ ਬਣੀ ਪਈ ਆ, ਪਾਏ ਦੀ ਤਾਂ ਬਹੁਤ ਜ਼ਿਆਦਾ ਬਣੂ ਹਿਸਾਬ ਨਾਲ।
ਹਾਂਜੀ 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 ਜੀ ਜੀ। ਇਹਦੇ ਵਿੱਚ ਆਪਣੇ ਕੋਲ ਕਲਰ ਵੀ ਆ ਜਾਣਗੇ ਬਹੁਤ ਜਲਦੀ।
ਹਾਂ, ਠੀਕ ਹੈ।
ਅਸੀਂ ਇੱਕ ਮੈਂ ਸੈਂਪਲ ਨਾਲ ਲਿਆਇਆ ਸੀ ਇਹ, ਤਾਂ ਕਿ ਲੋਕਾਂ ਦੇ ਸਾਹਮਣੇ ਇਹ ਚੀਜ਼ ਨੂੰ ਪੇਸ਼ ਕਰ ਸਕੀਏ। ਤੇ ਇਹਦੇ ਵਿੱਚ ਆਪਣੇ ਕੋਲ ਕਲਰ ਵੀ ਸਾਰੇ ਆ ਜਾਣਗੇ ਜੀ ਬਹੁਤ ਜਲਦੀ।
ਹੂੰ, ਠੀਕ ਹੈ ਜੀ। ਹੁਣ ਆ ਉਹੀ ਹੈਗਾ ਜਿਹੜਾ ਆਪਾਂ ਕਹਿੰਦੇ ਸੀ 200 ਮੀਟਰ ਕੇ ਹੋਰ ਆਈ ਹੈ?
220 ਰੁਪਏ ਮੀਟਰ ਜੀ।
220 ਰੁਪਏ ਮੀਟਰ ਜੀ, ਜਿਹੜਾ ਮਤਲਬ ਵੀ ਸਭ ਤੋਂ ਸਸਤਾ ਪਰ ਸਭ ਤੋਂ ਬੈਸਟ ਵੀ ਹੋ ਸਕਦਾ ਨਾ।
ਹਾਂਜੀ ਹਾਂ, ਬੈਸਟ ਜੀ, ਮੈਂ ਕਹਿੰਦਾ ਹੋਊਗਾ ਜੀ 100% ਜੀ।
ਅੱਛਾ ਜੀ,
ਇਹ ਕੱਪੜੇ ਦੀ ਤੁਸੀਂ ਗ੍ਰੇਸ ਦੇਖੋ ਔਰ ਪਿਓਰ ਕਾਟਨ ਜੀ, ਸਭ ਤੋਂ ਬੜੀ ਗੱਲ।
ਠੀਕ ਹੈ ਜੀ।
ਹਾਂਜੀ ਹਾਂਜੀ।
ਪਿਓਰ ਕਾਟਨ ਦੇ ਵਿੱਚ ਮਿੱਤਰੋ 220 ਰੁਪਏ ਮੀਟਰ। ਮਾੜਾ ਜਿਹਾ ਮੈਨੂੰ ਐਂ ਦੱਸ ਦਿਓ ਵੀ ਪੂਰਾ ਕੁੜਤਾ ਪਜਾਮਾ ਕਿੰਨੇ ਦਾ ਬਣ ਜੂਗਾ ਜੀ?
ਇਹ ਤੁਸੀਂ ਮੰਨ ਗਏ 760 ਰੁਪਏ ਬਣ ਗਿਆ ਜੀ।
60 ਰੁਪਏ ਦਾ ਜੀ। ਫਿਰ ਤਾਂ 5 ਮੀਟਰ ਤੋਂ ਘੱਟ ਬਣੂ, ਚੌੜੇ ਬਣੇ ਵਾਲਾ ਹੀ ਹੈ
ਹਾਂਜੀ, ਚੌੜੇ ਬਣਦਾ ਜੀ, 3.5 ਮੀਟਰ 'ਚ ਬਣ ਜੂਗਾ ਜੀ ਇਹ।
3.5 ਮੀਟਰ ਦੇ ਵਿੱਚ।
ਹਾਂਜੀ ਹਾਂਜੀ।
ਲੈ ਵੀ ਸਾਡਾ ਇੱਕ ਸੱਜਣ ਹੋਰ ਵੀ ਆ, ਅਬਦੁਲ ਜੀ ਹਨਾ, ਸਾਡਾ ਬਹੁਤ ਘੈਂਟ ਸੱਜਣ ਆ ਬਾਈ। ਇਹ ਬਾਈ ਕਹਿੰਦਾ ਵੀ ਮੈਂ ਕੈਮਰੇ ਸਾਹਮਣੇ ਨਹੀਂ ਆਉਂਦਾ। ਮੈਂ ਕਿਹਾ ਬਾਈ ਤੈਨੂੰ ਤਾਂ ਧੱਕੇ ਨਾਲ ਲਿਆਉਂਗਾ, ਕਿਉਂਕਿ ਜਿੰਨੀ ਨੌਲੇਜ ਆਸਿਫ ਜੀ ਨੂੰ ਕੁੜਤੇ ਪਜਾਮਿਆਂ ਦੀ ਆ, ਕੋਟ ਪੈਂਟਾਂ ਦੀ ਆ ਜਾਂ ਹੋਰ ਸਮਾਨ ਦੀ ਆ, ਉਸ ਤੋਂ ਜ਼ਿਆਦਾ ਨੌਲੇਜ ਇਹਨਾਂ ਨੂੰ ਪੈਂਟ ਸ਼ਰਟਾਂ ਦੀ ਆ। ਫਿਰ ਕਿਉਂ ਨਾ ਇਹਨਾਂ ਤੋਂ ਹੀ ਪੁੱਛਿਆ ਜਾਵੇ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਹੋ ਜੀ? ਸਿਹਤਾਂ ਠੀਕ ਨੇ?
ਹਾਂਜੀ, ਠੀਕ ਹੈ ਜੀ। ਹਾਂਜੀ, ਬਸ ਵੈਸੇ ਹੀ।
ਸੰਗਦੇ ਕਾਹਤੋਂ? ਅੱਛਾ, ਲਿਆਓ ਦਿਖਾਓ ਫਿਰ ਪੈਂਟ ਸ਼ਰਟ ਕਹੇ ਘੈਂਟ ਘੈਂਟ ਜੇ ਦਿਖਾ ਦਿਓ ਤਾਂ ਦਰਸ਼ਕਾਂ ਨੂੰ ਸਵਾਦ ਆ ਜੇ ਦੇਖ ਕੇ, ਰੇਟ ਵੀ ਤੇ ਕੁਆਲਿਟੀ ਵੀ।
ਹਾਂਜੀ ਹਾਂਜੀ। ਪਤਾ ਆ ਪੈਂਟ ਸੀਆਰਾਮ ਦੀ ਹੈ, ਪੈਂਟ ਹੈ ਜੀ, ਬਹੁਤ ਫਾਈਨ ਕੁਆਲਿਟੀ ਹੈ ਜੀ ਇਹ।
ਹਾਂਜੀ,
ਫੁੱਲ ਗਾਰੰਟੀ ਹੈ, ਬੂਟ ਉੱਠ ਜਾਵੇ, ਛਿੱਜ ਜਾਵੇ, ਫਿੱਟ ਜਾਵੇ, ਕੁਛ ਵੀ ਹੋ ਜਾਵੇ, ਉਹ ਸਿੱਟ ਜਿਓ, ਨਵੀਂ ਲੈ ਜਿਓ।
ਹਾਂ, ਠੀਕ ਹੈ ਜੀ। ਅੱਛਾ, ਉੱਥੋਂ ਬੱਗ ਵੀ ਮਾਰਨ ਗੇਟ ਤੋਂ ਹੈ।
ਹਾਂ, ਬਾਗੀ ਮਾਰੋ, ਨਵੀਂ ਲੈ ਜਿਓ।
ਠੀਕ ਹੈ ਜੀ।
ਇਹਦੇ 8 ਕਲਰ 9 ਕਲਰ ਨੇ ਇਹਦੇ ਜੀ। ਹਾਂਜੀ, ਰੇਟ ਦੇਖੋ ਬਹੁਤ ਜ਼ਿਆਦਾ ਫਾਇਦਾ ਹੋਊਗਾ, ਵੱਧ ਤੋਂ ਵੱਧ ਫਾਇਦਾ ਹੋਊਗਾ।
ਅੱਛਾ, ਰੇਟ ਦਾ ਕਿੰਨਾ ਕੁ ਫਾਇਦਾ ਹੋ ਸਕਦਾ ਪੂਰੇ ਪੰਜਾਬ ਨਾਲੋਂ? ਹੂੰ, ਠੀਕ ਹੈ ਜੀ।
ਇਹ ਪੈਂਟ ਤੁਸੀਂ ਦੇਖ ਲਓ, 540 41 ਰੁਪਏ ਦੀ ਪੈਂਟ ਪਊਗੀ ਜੀ।
ਓਕੇ ਜੀ।
ਸੀਆਰਐਮ ਦੀ ਹੈ ਜੀ ਇਹ।
ਸੀਆਰਾਮ ਦੀ ਓਰੀਜਨਲ ਆ, 540 41 ਦੀ ਪਊਗੀ।
ਹਾਂਜੀ, ਓਰੀਜਨਲ। ਹਾਂਜੀ, ਇੱਥੇ ਕੁ ਪਊਗੀ ਜੀ। ਇਹਦੇ ਕਲਰ ਮੈਚਿੰਗ ਬਹੁਤ ਸੋਹਣੇ ਸੋਹਣੇ ਨੇ ਜੀ ਇਹਦੇ।
ਓਕੇ ਜੀ।
ਵੱਡੀ ਗੱਲ ਤਾਂ ਕਲਰਾਂ ਦੀ ਹੁੰਦੀ ਆ, ਰੇਟ ਕੋਈ ਨਹੀਂ ਦੇਖਦਾ, ਜਦੋਂ ਕੁਆਲਿਟੀ ਮਿਲ ਜੇ ਹਨਾ, ਕਲਰ ਮਿਲ ਜਾਣਾ, ਸ਼ੌਂਕ ਪੂਰਾ ਹੋ ਜਾਏ ਬੰਦੇ ਦਾ।
ਹਾਂਜੀ, ਬਹੁਤ ਅੱਛੀ ਹੈ। ਹਾਂਜੀ ਹਾਂਜੀ।
ਪਰ ਫਿਰ ਵੀ ਤੁਹਾਡੇ ਰੇਟ ਬੈਸਟ ਨੇਗੇ।
ਇੱਕ ਕੁਆਲਿਟੀ ਸਾਡੇ ਲਵੇ ਹੋਰ ਵੀ ਹੈ ਜੀ, ਇਹ ਲਾਈਵ ਦੀ ਹੈ ਜੀ।
ਹਾਂਜੀ।
ਇਹ ਬਹੁਤ ਟੌਪ ਦਾ ਕੱਪੜਾ ਜੀ ਲਾਈਵ ਦਾ। ਇਹ 416 ਰੁਪਏ ਮੀਟਰ ਹੈ ਜੀ ਇਹ।
ਆਹਾ ਜੀ, ਠੀਕ ਹੈ ਜੀ,
ਹਾਂਜੀ, 515 ਔਰ 20 ਦੇ ਵਿੱਚ ਵਿੱਚ ਪੈਂਟ ਬਣੂਗੀ ਜੀ।
ਠੀਕ ਹੈ ਜੀ। ਮੰਨ ਲਓ ਟੌਪ ਦੀ ਪੈਂਟ।
ਹਾਂਜੀ, ਇਹ ਲਾਈਵ ਦੀ ਹੈ ਜੀ, ਟੌਪ ਦੀ, ਫੁੱਲ ਗਾਰੰਟੀ ਜੀ ਇਹਦੀ।
ਅੱਛਾ, ਇੱਕ ਮੁੰਡੇ ਉਹ ਕਹਿੰਦੇ ਨੇ ਵੀ ਐ ਤਲਵਾਰ ਵਾਂਗੂ ਕਰੀਜ਼ ਖੜੀ ਰਹੇ, ਕੱਪੜਾ ਹੈਗਾ ਤੁਹਾਡੇ ਕੋਲ ਜੀ?
ਉਹ ਵੀ ਹੈਗੇ ਜੀ, ਉਹ ਵੀ ਹੈਗੇ ਜੀ।
ਉਹ ਦਿਖਾਓ ਜੀ। ਉਹ ਅੱਜ ਕੱਲ੍ਹ ਦਾ ਜਮਾ ਟ੍ਰੈਂਡ ਉਸੇ ਦਾ ਹੀ ਆ, ਹਰੇਕ ਮੰਗਦਾ ਵੀ ਸਾਡੀ ਜਿਹੜੀ ਪੈਂਟ ਆ ਬੰਦੇ ਦੀ ਮੂਹਰਲੇ ਦੀ ਲੱਤ ਪਾੜ ਦੇ ਵਿੱਚ ਬੰਦੇ ਦੇ ਹੈ।
ਹਾਂਜੀ, ਆਹ ਹੈ ਜੀ, ਆਹ ਹੈ ਜੀ, ਤਲਵਾਰ ਵਾਂਗੂ ਜੀ।
ਆਹ ਦੇਖੋ ਤਲਵਾਰ ਵਾਂਗੂ, ਲੈ ਵੀ ਚਾਹੇ ਕਹਾੜਾ ਕਹਿ ਲਓ, ਚਾਹੇ ਕਹਿ ਲਓ ਤਲਵਾਰ ਐ ਖੜੀ ਰਹੂਗੀ ਕਰੀਜ਼, ਵੀ ਬੰਦਾ ਕਹਿ ਦੂ ਵੀ ਕਿਤੇ ਕਿਰਪਾਨ ਤਾਂ ਨਹੀਂ ਵਿੱਚ ਲੁਕੋਈ ਫਿਰਦਾ, ਹਨਾ ਜੀ? ਐਂ ਆ ਜੀ ਇਹ।
ਹਾਂਜੀ ਹਾਂਜੀ।
ਇਹ ਕੀ ਰੇਟ ਆ ਜੀ?
ਇਹ 550 ਰੁਪਏ ਮੀਟਰ ਦੀ ਹੈ ਜੀ।
ਠੀਕ ਹੈ ਜੀ,
ਮਾਰਕੀਟ ਦੇ ਵਿੱਚ ਤੁਹਾਨੂੰ ਇਹ ਮਿਲੂਗੀ 1200 ਦੀ, 1300 ਦੀ ਪੈਂਟ ਦਊਗੀ, ਮਿਲੂਗੀ, ਆਪਾਂ ਨੂੰ ਬਹੁਤ ਸਸਤੀ ਪਊਗੀ ਇਹ।
ਠੀਕ ਹੈ। ਅੱਛਾ, ਗੱਲ ਕਰੀਏ ਜੀ ਪੈਂਟ ਆਪਾਂ ਜਿੰਨੀਆਂ ਮਰਜ਼ੀ ਦਿਖਾ ਲਈਏ, ਗੱਲ ਹੁੰਦੀ ਹੈਗੀ ਵੀ ਰੰਗਾਂ ਦੀ, ਕਿੰਨੇ ਕੁ ਰੰਗ ਦੇ ਸਕਦੇ ਸੀ?
ਹਾਂਜੀ ਹਾਂਜੀ
ਮਤਲਬ ਕਿ ਵੀ ਸੂਟਾਂ 'ਚ ਤਾਂ ਜਨਾਨੀਆਂ ਦੇ ਬਹੁਤ ਰੰਗ ਆ ਜਾਂਦੇ ਨੇ।
ਹਾਂਜੀ। ਪੈਂਟਾਂ ਦੇ ਜਿਹੜੇ ਅੱਛੇ ਕਲਰ ਹੁੰਦੇ ਨੇ ਜੀ, ਉਹ 15 ਔਰ 20 ਦੇ ਵਿੱਚ ਵਿੱਚ ਕਲਰ ਹੁੰਦੇ ਨੇ ਅੱਛੇ ਕਲਰ ਜਿਹੜੇ ਜੈਨੂਅਨ।
ਠੀਕ ਹੈ, ਮਤਲਬ ਸਾਰੇ ਅਵੇਲੇਬਲ, ਸਾਰੇ ਮਿਲਣਗੇ।
ਹਾਂਜੀ ਹਾਂ, ਜਿਹੜੇ ਜੈਨੂਅਨ ਹੁੰਦੇ। ਹਾਂਜੀ, ਆਹ ਸਾਰੀ ਸ਼ਰਟਿੰਗ ਹੈ ਸਰ ਜੀ।
ਹੁਣ ਇੱਧਰ ਸ਼ਰਟਾਂ ਕਣੀ ਵੀ ਆ ਜਾਓ ਜੀ। ਸ਼ਰਟਾਂ ਦੇ ਆਪਾਂ ਰੇਟਾਂ ਦੀ ਗੱਲ ਕਰੀਏ, ਕੁਆਲਿਟੀ ਦੀ ਗੱਲ ਕਰੀਏ, ਕਿਹੋ ਜਿਹੀ ਕੁਆਲਿਟੀ ਹੈ, ਕਿਹੋ ਜਿਹੇ ਰੇਟ ਪਏ ਨੇਗੇ?
ਮੈਂ ਤੁਹਾਨੂੰ ਸ਼ਰਟ ਦਿਖਾਉਣਾ ਜੀ, ਕਾਟਨ ਦੀ ਸ਼ਰਟ ਹੈ ਜੀ ਇਹ, ਬਹੁਤ ਅੱਛੀ ਕੁਆਲਿਟੀ ਹੈ ਜੀ। ਕਾਟਨ ਕੁਆਂਟੀ ਦੀ ਸ਼ਰਟ ਆ, ਬਹੁਤ ਸੋਹਣੀ ਸ਼ਰਟ ਆ, 480 ਰੁਪਏ ਦੀ, ਸਿਰਫ 480 ਰੁਪਏ ਦੀ।
ਠੀਕ ਹੈ, ਸਿਰਫ ਜੀ। ਲੈ ਵੀ ਮਿੱਤਰੋ, ਗੱਲ ਇਹ ਆ ਵੀ ਤੁਸੀਂ ਕੱਪੜੇ ਤੇ ਨਿਗਾਹ ਮਾਰ ਲਓ, ਉਧਰ ਡਿਜ਼ਾਈਨਾਂ ਤੇ ਨਿਗਾਹ ਮਾਰ ਲਓ, ਜਿੰਨੇ ਮਰਜ਼ੀ ਦਿਖਾਈ ਚੱਲੀਏ, ਇਹਦਾ ਕੋਈ ਅੰਤ ਨਹੀਂ ਹੈਗਾ, ਹਨਾ ਜੀ?
ਹਾਂਜੀ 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 ਹਾਂਜੀ
ਗੱਲ ਤਾਂ ਇਹ ਆ ਵੀ ਬੰਦਿਆਂ ਦੀ ਕੁਆਲਿਟੀ ਦੀ ਜ਼ਿੰਮੇਵਾਰੀ ਘੈਂਟ, ਕੱਪੜੇ ਦੀ ਜ਼ਿੰਮੇਵਾਰੀ ਆ, ਜਿਹੜਾ ਮਰਜ਼ੀ ਚੱਕ ਲਓ, ਇਹ ਆਪ ਹੀ ਦੱਸ ਦੇਣਗੇ ਭਾਈ ਆਹ ਤੁਹਾਡੇ ਵਰਤਣ ਵਾਲਾ ਹੈਗਾ ਕਿ ਨਾ, ਹਨਾ ਜੀ? ਕਿ ਨਹੀਂ ਅਬਦੁਲ ਜੀ, ਸਹੀ ਗੱਲ ਹੈ ਨਾ?
ਹਾਂਜੀ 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 ਹਾਂਜੀ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਕਿਉਂਕਿ ਪਹਿਲਾਂ ਬਾਹਲਾ ਜ਼ਿਆਦਾ ਭਰੋਸਾ ਹੋ ਗਿਆ ਇਹਨਾਂ ਦੀ ਪਹਿਲੀ ਵੀਡੀਓ ਤੇ, ਇੰਨਾ ਕੁ ਪਿਆਰ ਮਿਲਿਆ। ਪਿਆਰ ਉਦੋਂ ਮਿਲਦਾ ਜਦੋਂ ਕੰਮ ਜੈਨੂਅਨ ਹੋਵੇ। ਬਹੁਤ ਸਾਰਾ ਇੱਧਰ ਨਿਗਾਹ ਮਾਰ ਲਓ ਬਈ, ਸਰਦੀਆਂ ਵਾਲਾ ਵੀ ਬਹੁਤ ਕੁਝ ਪਿਆਗਾ। ਆਹ ਬਲੇਜ਼ਰ ਬਲੂਜ਼ਰ ਹੁਣ ਤਾਂ ਖੈਰ ਸੀਜ਼ਨ ਲੰਘ ਗਿਆ, ਪਰ ਦਿਖਾਉਣਾ ਫਰਜ਼ ਬਣਦਾ, ਕਿਉਂਕਿ ਕਿਤੇ ਨਾ ਕਿਤੇ ਗਾਹਾਂ ਵਾਲੇ ਸਮਿਆਂ 'ਚ ਵੀ ਇਹ ਵੀਡੀਓ ਸਾਹਮਣੇ ਆ ਸਕਦੀ ਦਰਸ਼ਕਾਂ ਦੇ ਈਦ ਦੇ ਤਿਉਹਾਰ ਤੇ, ਕਿਉਂਕਿ ਬਹੁਤ ਖੁਸ਼ੀਆਂ ਭਰਿਆ ਤਿਉਹਾਰ ਹੁੰਦਾ ਹਨਾ ਇਹ। ਹਰ ਇੱਕ ਕਹਿੰਦੇ ਹੁੰਦੇ ਨੇ ਵੀ ਭਾਈਚਾਰਕ ਸਾਂਝ ਵਾਲਾ ਤਿਉਹਾਰ ਆ, ਬਹੁਤ ਵਧੀਆ। ਆਹ ਦੇਖੋ ਜੀ, ਪਹਿਲਾਂ ਤਾਂ ਡਿਜ਼ਾਈਨ ਦੇਖੋ, ਐਂ ਪਾਇਆ ਜਾਊ ਬਾਈ।
ਇਹ 'ਚ 9 ਕਲਰ ਨੇ ਜੀ, 9 ਹੀ ਕਲਰ ਟੌਪ ਦੇ ਨੇ।
ਅੱਛਾ ਜੀ,
ਦੋ ਡਿਜ਼ਾਈਨ ਨੇ, 9 ਕਲਰ ਨੇ ਔਰ ਕੱਪੜਾ ਬਹੁਤ ਫਾਈਨ ਆ।
ਠੀਕ ਹੈ ਜੀ।
ਇੱਕ ਤਾਂ ਹੁੰਦਾ ਆਮ ਪਲੇਨ ਦੇ ਵਿੱਚ ਹੁੰਦਾ ਜੀ, ਇਹ ਜੈਕਾਰਡ ਦੇ ਵਿੱਚ ਆ। ਦੇਖੋ ਜੀ ਆ ਸਰ, ਜੈਕਾਰਡ ਦੇ ਵਿੱਚ ਸਭ ਤੋਂ ਬੜੀ ਗੱਲ ਨਾ ਫਟੇ ਨਾ ਖਰਾਬ ਹੋਵੇ ਇਹ ਜਲਦੀ।
ਅੱਛਾ, ਨਾਲੇ ਠੰਡਾ ਆ, ਗਰਮੀ ਦੇ ਸੀਜ਼ਨ ਦੇ ਵਿੱਚ ਪਾਉਣ ਵਾਲਾ ਮਤਲਬ ਹਨਾ।
ਹਾਂਜੀ, ਨਾਲੇ ਠੰਡਾ ਜੀ। ਹਾਂਜੀ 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 ਸਰ, ਹਾਂਜੀ
ਲਓ ਜੀ ਮਿੱਤਰੋ, ਬਾਈ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਮੇਰੇ ਵੀਰੋ, ਕਿਉਂਕਿ ਵਧੀਆ ਬੰਦਿਆਂ ਦੀ ਵੀਡੀਓ ਸ਼ੇਅਰ ਕਰਕੇ ਉਹਨਾਂ ਨੂੰ ਹੌਸਲਾ ਵਧੂਗਾ ਵੀ ਯਾਰ।
ਸਾਰਾ ਵਰਕ ਹੋਇਆ ਸਰ ਜੀ ਅੰਦਰ, ਸਾਰਾ ਵਰਕ ਹੋਇਆ ਜੀ।
ਅੰਦਰ ਦੇਖੋ, ਇੱਥੋਂ ਪਤਾ ਲੱਗਦਾ ਹਨਾ।
ਹਾਂਜੀ,
ਵਧੀਆ ਬੰਦਿਆਂ ਦੀ ਵੀਡੀਓ ਸ਼ੇਅਰ ਕਰਕੇ ਹੌਸਲਾ ਵੱਧਦਾ ਹੁੰਦਾ। ਜਿੱਥੇ ਇਹਨਾਂ ਦਾ ਵਧੂਗਾ ਨਾ ਵੀ ਅਸੀਂ ਵਧੀਆ ਕੰਮ ਕਰਦੇ ਆ, ਸਾਡਾ ਲੋਕ ਸਾਥ ਦਿੰਦੇ ਨੇ, ਉੱਥੇ ਹੋਰਾਂ ਦਾ ਵੀ ਮਾਣ ਕਰਦਾ ਵੀ ਯਾਰ ਜੇ ਵਧੀਆ ਬੰਦੇ ਤਰੱਕੀ ਕਰ ਸਕਦੇ ਨੇ ਤਾਂ ਆਪਾਂ ਵੀ ਚੰਗੇ ਕੰਮ ਕਰੀਏ, ਹਨਾ ਜੀ।
ਬੇਸ਼ੱਕ, ਠੀਕ ਹੈ ਜੀ,
ਸੋ ਧੰਨਵਾਦ ਵੀਰ ਜੀ, ਕੀਮਤੀ ਸਮਾਂ ਦਿੱਤਾ, ਕਿਉਂਕਿ ਈਦ ਦੇ ਦਿਨਾਂ ਦੇ ਵਿੱਚ ਮੈਨੂੰ ਪਤਾ ਤੁਹਾਡੇ ਕੋਲ ਪੂਰੀ ਖਿੱਚ ਆ, ਹਨਾ ਜੀ।
thank ਹਾਂਜੀ ਹਾਂਜੀ ਹਾਂਜੀ
ਹੁਣ ਤੋਂ ਪੂਰਾ ਕੰਮ ਸ਼ੁਰੂ ਹੋ ਜਾਊਗਾ।
ਜੀ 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 ਜੀ।
ਅੱਛਾ, ਇੱਕ ਗੱਲ ਹੋਰ ਆ ਜੀ, ਮੇਰੇ ਮੁਸਲਿਮ ਵੀਰਾਂ ਨੂੰ, ਭਾਈਚਾਰੇ ਨੂੰ ਇੱਕ ਥੋੜ੍ਹੀ ਜਿਹੀ ਮੈਂ ਜਾਣਕਾਰੀ ਦੇਣੀ ਚਾਹੁੰਦਾ ਗਾ। ਵੈਸੇ ਤਾਂ ਇਹ ਹਰ ਇੱਕ ਲਈ ਆ, ਕੋਈ ਜ਼ਰੂਰੀ ਨਹੀਂ, ਪਰ ਜਿਹੜਾ ਕੋਈ ਕਹਿੰਦਾ ਨਾ ਤਿਉਹਾਰ ਨੇੜੇ ਹੋਵੇ ਉਸ ਸੰਬੰਧਿਤ ਵੀ ਕਲੈਕਸ਼ਨ ਰੱਖਣੀ ਪੈਂਦੀ ਆ। ਆਸਿਫ ਜੀ ਹੁਣਾਂ ਨੇ ਆਹ ਦੇਖੋ ਜੀ, ਜਿਹੜਾ ਕੋਈ ਵੀਰ ਪਿੰਡਾਂ ਚੋਂ ਜਾਂ ਕਿਤੋਂ ਵੀ ਦੂਰ ਦਰਾਡੇ ਨੇ ਨਾ, ਰੋਜ਼ ਨਵੀਂ ਕਲੈਕਸ਼ਨ ਆਉਂਦੀ ਹੈ ਕਹਿੰਦੇ ਸਾਡੇ ਕੋਲੇ। ਆਹ ਲੈਣ ਦੇਖ ਲਓ ਜੀ, ਕਿੰਨੇ ਕਲਰ ਪਏ ਨੇ ਤੇ ਰੋਜ਼ ਨਵੀਂ ਕਲੈਕਸ਼ਨ ਆਉਂਦੀ ਹੈ, ਹਨਾ ਜੀ।
ਬਿਲਕੁਲ ਜੀ, ਬਿਲਕੁਲ
ਤੁਸੀਂ ਸੰਪਰਕ ਕਰਕੇ ਲਗਾਤਾਰ ਜਾਣਕਾਰੀ ਵੀ ਲੈ ਸਕਦੇ ਹੋ ਇਸ ਸੰਬੰਧੀ।
ਬਿਲਕੁਲ ਬਿਲਕੁਲ।
ਕੀ ਖਿਆਲ ਆ ਜੀ? ਅੱਛਾ ਆਸਿਫ ਜੀ, ਪੂਰੀ ਜਾਣਕਾਰੀ ਦਿਓ ਵੀ ਕਿਹੋ ਜਿਹਾ ਕੱਪੜਾ, ਕੀ ਕਹਾਣੀ ਆ ਜੀ।
ਇਹ ਜੀ ਲੇਟੈਸਟ ਚੀਜ਼ ਸ਼ੁਰੂ ਹੋਈ ਹੈ, ਡੋਰੀ ਵਰਕ ਕਹਿੰਦੇ ਨੇ ਉਹਨੂੰ, ਤੇ ਅਸੀਂ ਸਪੈਸ਼ਲੀ ਲੋਕਾਂ ਦੇ ਸਾਹਮਣੇ ਇੱਕ ਨਵੀਂ ਆਈਟਮ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ।
ਹੂੰ
ਤੇ ਦੇਖੋ, ਵਰਨਾ ਆਮ ਤੌਰ ਤੇ ਦੁਕਾਨਾਂ ਦੇ ਉੱਪਰ ਉਹੀ ਚੀਜ਼ਾਂ ਪਈਆਂ ਹੁੰਦੀਆਂ ਜਿਹੜੀਆਂ ਸਾਰੇ ਦੁਕਾਨਾਂ 'ਤੇ ਪਈਆਂ ਨੇ।
ਹੂੰ ਬਿਲਕੁਲ ਜੀ।
ਸਾਡਾ ਨਾਮ ਜੇਬੀ ਦੇ ਨਾਂ ਦੇ ਉੱਪਰ ਜਿਹੜੀ ਸਾਡੇ ਮਸ਼ਹੂਰੀ ਹੈ ਜੀ, ਇਸ ਬਾਤ ਦੇ ਉੱਪਰ ਹੈ ਕਿ ਇਹਨਾਂ ਕੋਲ ਨਵੀਂ ਕਲੈਕਸ਼ਨ ਆਉਂਦੀ ਹੈ, ਠੀਕ ਹੈ ਜੀ।
ਹੂੰ ਜੀ।
ਤੇ ਉਸ ਦੇ ਐਤਬਾਰ ਅਸੀਂ ਵੀ ਪੂਰੇ ਉਤਰਨ ਦੀ ਉਹਦੇ ਉੱਪਰ ਕੋਸ਼ਿਸ਼ ਕਰਦੇ ਹਾਂ। ਉਹਦੇ ਤਾਲੁਕ ਨਾਲ ਅਸੀਂ ਵਾਈਟ ਦੇ ਅੰਦਰ, ਬਲੈਕ 'ਚ ਬਹੁਤ ਸਾਰੀ ਚੀਜ਼ਾਂ ਅਸੀਂ ਲਿਆਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਲੋਕਾਂ ਸਾਹਮਣੇ ਨਵੀਂ ਕਲੈਕਸ਼ਨ ਪੇਸ਼ ਕੀਤੀ ਜਾਵੇ।
ਹੂੰ
ਦੇਖੋ ਆਹ ਚੀਜ਼ ਦੇਖੋ, ਤੁਹਾਨੂੰ ਕਿਤੋਂ ਨਹੀਂ ਮਿਲੂਗੀ ਇਹ ਚੀਜ਼ਾਂ, ਬਿਲਕੁਲ ਹੀ ਲੇਟੈਸਟ ਚੀਜ਼ਾਂ ਨੇ, ਠੀਕ ਹੈ ਜੀ।
ਠੀਕ ਹੈ ਜੀ। ਹੂੰ
ਦੇਖੋ, ਤੁਸੀਂ ਜਦੋਂ ਪਾਓਗੇ ਨਾ, ਮਤਲਬ ਤੁਹਾਨੂੰ ਪੁੱਛਣਗੇ ਲੋਕ ਵੀ ਯਾਰ ਇਹ ਆਈਟਮ ਲਿਆਂਦੀ ਕਿੱਥੋਂ ਹੈ, ਐਸੀ ਚੀਜ਼ ਹੈ ਇਹ, ਠੀਕ ਹੈ।
ਲਓ ਵੀ ਮਿੱਤਰੋ, ਨਿਗਾਹ ਮਾਰ ਲਓ। ਲਓ ਕਢਾਈ ਕਿੰਨੀ ਸੋਹਣੀ ਹੋਈ ਹੋਈ ਆ, ਬਹੁਤ ਸਾਰੇ ਕਲਰ ਨੇ ਜੀ, ਜਿਹੋ ਜਿਹਾ ਮਰਜ਼ੀ।
ਸਾਰਾ ਵਰਕ ਹੈ ਜੀ।
ਬਾਕੀ ਤੁਸੀਂ ਇਹਨਾਂ ਦੇ ਪੇਜ ਨਾਲ ਜੁੜ ਜਾਓ, ਡੇਲੀ ਅਪਡੇਟ ਹੁੰਦੀ ਆ, ਉੱਥੇ ਤੁਸੀਂ ਦੇ ਸਕਦੇ ਹੋਗੇ। ਆਪਣੇ ਪੇਜ ਦਾ ਨਾਮ ਜ਼ਰੂਰ ਬੋਲ ਦਿਓ ਫੇ।
ਜੇਬੀ ਵਾਲੇ ਕੁੜਤੇ ਦੇ ਨਾਂ ਦੇ ਨਾਲ ਸਾਡਾ ਮਸ਼ਹੂਰ ਹੈ ਜੀ ਪੇਜ, ਤੇ ਬਹੁਤ ਸਾਰੀ ਕਲੈਕਸ਼ਨ ਨੇ ਜੇ ਲੇਟੈਸਟ ਆਉਂਦੀ ਹੈ, ਅਸੀਂ ਉਹਦੇ ਉੱਪਰ ਪਾਉਂਦੇ ਵੀ ਹਾਂ, ਔਰ ਜੋ ਕਸਟਮਰਾਂ ਦੇ ਪੀਸ ਬਣਾ ਕੇ ਦਿੰਦੇ ਹਾਂ, ਅਸੀਂ ਉਹਦੀ ਵੀ ਵੀਡੀਓ ਪਾਉਂਦੇ ਹਾਂ। ਤੇ ਕੋਸ਼ਿਸ਼ ਕਰਕੇ ਅਗਰ ਹੋ ਸਕੇ ਤਾਂ ਸਾਡਾ ਪੇਜ ਜ਼ਰੂਰ ਫੋਲੋ ਕਰੋ ਔਰ ਲੇਟੈਸਟ ਕਲੈਕਸ਼ਨ ਵਾਸਤੇ ਸਾਡੇ ਨਾਲ ਜੁੜੇ ਰਹੋ ਜੀ।
ਇੰਸਟਾ ਤੇ ਜੇਬੀ ਵਾਲੇ ਕੁੜਤਾ, ਹਨਾ ਜੀ, ਸਰਚ ਕਰ ਲਓ, ਤੁਹਾਡੇ ਸਾਹਮਣੇ ਆ ਜਾਊਗਾ।
ਹਾਂਜੀ
ਇਹ ਦੱਸੋ ਜੀ, ਪਹਿਲਾਂ ਵਾਲੀ ਵੀਡੀਓ ਤੇ ਤੁਹਾਡੇ ਕੋਲੇ ਕਿੰਨਾ ਕੁ ਕਸਟਮਰ ਆਇਆ ਤੇ ਸਾਰਿਆਂ ਨੂੰ ਪ੍ਰਸੰਨ ਕਰਤਾ?
ਜੀ ਜੀ।
ਕਿਉਂਕਿ ਮੈਨੂੰ ਜਿੰਨੇ ਕੁ ਫੋਨ ਆਏ ਸਾਰੇ ਪ੍ਰਸੰਨ ਨੇ।
ਸਾਨੂੰ ਜੀ ਦੇਖੋ, ਜਦੋਂ ਤੁਸੀਂ ਵੀਡੀਓ ਬਣਾ ਕੇ ਗਏ ਆ ਤੇ ਜਦੋਂ ਵੀ ਸਾਡੇ ਕੋਲ ਕੋਈ ਆ ਕੇ ਕਹਿੰਦਾ ਵੀ ਅਸੀਂ ਵੀਡੀਓ ਦੇਖ ਕੇ ਆਏ ਹਾਂ, ਤਾਂ ਸਾਨੂੰ ਇੱਕ ਅਲੱਗ ਟੈਨਸ਼ਨ ਹੁੰਦੀ ਸੀ ਇਸ ਗੱਲ ਦੀ ਵੀ ਯਾਰ ਕੋਈ ਬੰਦਾ ਸਾਡੇ ਕੋਲੋਂ ਨਿਰਾਸ਼ ਹੋ ਕੇ ਨਾ ਜਾਵੇ।
ਹੂੰ ਹੂੰ ਜੀ
ਮਤਲਬ ਅਸੀਂ ਉਹਨੂੰ ਹਰ ਐਤਬਾਰ ਦੇ ਨਾਲ, ਰੇਟ ਦੇ ਅਕੋਰਡਿੰਗ ਵੀ ਔਰ ਉਹ ਵੀ ਮਤਲਬ ਸਰਵਿਸ ਦੇ ਅਕੋਰਡਿੰਗ ਵੀ, ਹਰ ਐਤਬਾਰ ਨਾਲ ਅਸੀਂ ਉਹਨੂੰ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ, ਦੇਖੋ, ਹੈ ਨਾ।
ਜੀ ਬਿਲਕੁਲ।
ਤੇ ਰੱਬ ਦਾ ਸ਼ੁਕਰ ਆ ਵੀ ਲੋਕ ਇੱਥੇ ਸਾਡੇ ਕੋਲ ਰਿਵਿਊ ਵੀ ਦੇ ਗਏ ਨੇ, ਬਲਕਿ ਸਾਡੇ ਕੋਲ ਇੱਥੇ ਬੈਠੇ ਬੈਠੇ ਤੁਹਾਨੂੰ ਫੋਨ ਲਾਏ ਨੇ ਕਈ ਬੰਦਿਆਂ ਨੇ ਵੀ ਭਾਜੀ ਤੁਹਾਨੇ ਐਸੇ ਬੰਦੇ ਨੂੰ ਮਿਲਾਇਆ, ਵੀਡੀਓ ਬਣਾਈ ਹੈ ਵੀ ਬਾਕੀ ਜੈਨੂਅਨ ਬੰਦੇ ਨੇ, ਤੇ ਤੁਹਾਡੇ ਪਿੰਡ ਕੋਲੋਂ ਵੀ ਉੱਥੇ ਬੰਦੇ ਆਏ ਸਾਡੇ ਕੋਲ ਸਪੈਸ਼ਲ।
ਹੂੰ ਬਹੁਤ ਨੇ, ਹਾਂ ਮੈਨੂੰ ਬਹੁਤ ਫੋਨ ਆਇਆ। ਮੈਨੂੰ ਸ਼ਾਹਪੁਰ ਤੋਂ ਮੇਰਾ ਵੀਰ ਆ, ਉਹ ਵੀ ਲੈ ਗਿਆ, ਉਹ ਵੀ ਬਹੁਤ ਬੰਦੇ ਨੇ ਸਿਫਤ ਕੀਤੀ। ਇੱਕ ਬੰਗਲੌਰ ਤੋਂ ਫੋਨ ਆਇਆ ਜੀ ਮੈਨੂੰ ਵੀਰ ਦਾ।
ਹਾਂਜੀ।
ਮੇਰੇ ਨਾਂ ਹੁਣ ਯਾਦ ਨਹੀਂ।
ਨਵਾਜ਼ ਬਾਈ।
ਅੱਛਾ, ਤੁਹਾਨੂੰ ਧਿਆਨ ਚ ਆ।
ਹਾਂਜੀ ਹਾਂਜੀ।
ਬਹੁਤ ਬੰਦਾ, ਮਤਲਬ 15 ਮਿੰਟ ਗੱਲ ਚੱਲੀ ਜੀ ਸਾਡੀ।
ਹਾਂਜੀ, ਦੇਖੋ ਬੜੀ ਜ਼ਿੰਮੇਵਾਰੀ ਹੁੰਦੀ ਹੈ ਜੀ ਜਦੋਂ ਬੰਦਾ ਕਿਸੇ ਦੀ ਵੀਡੀਓ ਬਣਾਉਂਦਾ ਹੈ। ਲੋਕ ਸਮਝਦੇ ਨੇ ਵੀ ਵੀਡੀਓ ਬਣਾ ਕੇ ਚਲੇ ਗਏ ਬਾਈ ਉਹਨੇ, ਵੀ ਚਲੋ ਹੁਣ ਜੋ ਮਰਜ਼ੀ ਆਪਾਂ ਲੋਕਾਂ ਨੂੰ ਲੁੱਟੀ ਜਾਓ, ਇਹ ਨਹੀਂ। ਬਾਕੀ ਉਸ ਤੋਂ ਵੱਧ ਕੇ ਬੜੀ ਜ਼ਿੰਮੇਵਾਰੀ ਬੰਦੇ ਦੀ ਉਹਦੀ ਹੁੰਦੀ ਹੈ ਜਿਹਦੇ ਉੱਪਰ ਭਰੋਸਾ ਕੀਤਾ ਗਿਆ ਹੈ ਨਾ ਵੀਡੀਓ ਬਣਾਉਣ ਲੱਗੇ। ਤੇ ਇਸ ਕਰਕੇ ਵੱਡੀ ਜ਼ਿੰਮੇਵਾਰੀ ਦੀ ਸਾਡੇ ਉੱਪਰ ਤੁਹਾਨੇ ਪਾਈ ਤੇ ਰੱਬ ਦਾ ਸ਼ੁਕਰ ਹੈ ਅਸੀਂ ਕੋਸ਼ਿਸ਼ ਕੀਤਾ ਉਹਦੇ ਉੱਪਰ ਪੂਰੇ ਉਤਰਨ ਦਾ।
ਤੇ ਹੁਣ ਵੀ ਪ੍ਰਮਾਤਮਾ ਐਂ ਕਰੇ, ਤੁਸੀਂ ਹਰ ਇੱਕ ਕਸਟਮਰ ਨੂੰ ਖੁਸ਼ ਕਰੋ ਤੇ ਦਿਨ ਦੁੱਗਣੀ ਰਾਤ ਚੌਗੁਣੀ ਤੁਹਾਡਾ ਸ਼ੋਰੂਮ ਤਰੱਕੀ ਕਰੇ, ਤੁਹਾਡਾ ਕੰਮ ਤਰੱਕੀ ਕਰੇ, ਤੁਸੀਂ ਕਰੋ ਤੇ ਸਾਰਾ ਪੰਜਾਬ, ਸਾਡੇ ਸਾਰੇ ਸਾਥੀ ਮਿੱਤਰ, ਪੰਜਾਬ ਕੀ ਪੂਰੀ ਦੁਨੀਆ ਦੇ ਲੋਕ ਖੁਸ਼ੀ-ਖੁਸ਼ੀ ਤਰੱਕੀਆਂ ਕਰਨ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।